ਸਤਿ ਸ਼੍ਰੀ ਅਕਾਲ ਜੀ, ਮੈਂ ਅੰਮ੍ਰਿਤਪਾਲ ਸਿੰਘ Aklia। ਅੱਜ ਕੋਈ ਕ੍ਰਾਈਮ ਸਟੋਰੀ ਜਾਂ ਕੋਈ ਇਦਾਂ ਦੀ ਸਟੋਰੀ ਲੈ ਕੇ ਨਹੀਂ ਪੇਸ਼ ਹੋਇਆ। ਇੱਕ ਸੱਚ ਜਿਹੜਾ ਦੁਨੀਆ ਸੁਣਨਾ ਪਸੰਦ ਨਹੀਂ ਕਰਦੀ ਜਾਂ ਸੁਣਨਾ ਚਾਹੁੰਦੀ ਨਹੀਂ, ਤੇ ਕੋਈ ਸੱਚ ਸੁਣਾਉਣਾ ਚਾਹੁੰਦਾ ਵੀ ਨਹੀਂ, ਕਿਉਂਕਿ ਬਹੁਤ ਸਾਰੇ ਪੰਗੇ ਪੈ ਸਕਦੇ ਆ ਇਹਦੇ ਵਿੱਚ ਤੇ ਕਈਆਂ ਦੇ ਢਿੱਡ 'ਚ ਲੱਤ ਵੀ ਵੱਜ ਸਕਦੀ ਆ। ਮੁੱਦੇ ਨੇ ਦੋ। ਇੱਕ, ਪੱਗਾਂ ਵਾਲੇ ਕਿਉਂ ਇਨਵੋਲਵ ਹੋ ਰਹੇ ਨੇ ਇੰਨੇ ਕ੍ਰਾਈਮ ਦੇ ਵਿੱਚ ਕੈਨੇਡਾ ਦੇ ਵਿੱਚ? ਤੇ 1 ਫਰਵਰੀ ਦੀ ਜਿਹੜੀ ਘਟਨਾ ਹੋਈ ਆ, ਉਹ ਸਾਰਿਆਂ ਨੇ ਸੁਣੀ ਆ, ਸਰੀ ਦੇ ਵਿੱਚ ਗੋਲੀਆਂ ਚਲਾਉਣੀਆਂ ਤਿੰਨ ਪੱਗਾਂ ਵਾਲੇ, ਤੇ ਜਿਹਦੇ ਵਿੱਚ ਨਾਂ ਅਜੀਤ ਸਿੰਘ ਬਲਿੰਗ, ਹਰਜੋਤ ਸਿੰਘ ਤੇ ਇੱਕ ਤਾਂ ਤਰਨਵੀਰ ਸਿੰਘ, ਜਿਹਦਾ ਜਾਲੇ ਵੀ ਨਹੀਂ ਪੂੰਝੇ ਸੀ, 19 ਸਾਲਾਂ ਦਾ। ਤੇ ਇਹ ਕਿਉਂ ਇਹ ਚੀਜ਼ਾਂ ਹੋ ਰਹੀਆਂ ਨੇ? ਕੀ ਹੈ ਇਹਦੇ ਮਗਰ ਇਹ ਘਟਨਾਕ੍ਰਮ ਸਾਰਾ? ਕਿਉਂ ਇਹ ਪੱਗਾਂ ਵਾਲੇ ਕਿਉਂ ਇੰਨੇ ਜ਼ਿਆਦਾ ਇਨਵੋਲਵ ਹੋ ਰਹੇ ਨੇ? ਇਹ ਚੀਜ਼ ਤੇ ਗੱਲ ਕਰਦੇ ਹਾਂ ਖੁੱਲ੍ਹ ਕੇ। ਤੇ ਇੱਕ ਕਰਾਂਗੇ ਆਪਾਂ, ਕਹਿਣਾ ਬਣਦਾ ਨਹੀਂ ਸੀਗਾ ਪਰ ਬੋਲਣਾ ਪੈਣਾ ਬਹੁਤ ਜ਼ਿਆਦਾ, ਕਿਉਂਕਿ ਇਹ ਚੀਜ਼ ਬਹੁਤ ਜ਼ਿਆਦਾ ਮੁੰਡਿਆਂ ਦੇ, ਖਾਸ ਕਰਕੇ ਇਹ ਚੀਜ਼ ਮੁੰਡਿਆਂ ਦੇ ਦਿਮਾਗ 'ਤੇ ਬਹੁਤ ਜ਼ਿਆਦਾ ਇਹ ਟੈਨਸ਼ਨ ਪਾ ਰਹੀ ਹੈ, ਡਿਪਰੈਸ਼ਨ। ਇੱਕ ਤਾਂ ਟਾਈਮ ਇੱਦਾਂ ਦਾ ਚੱਲਦਾ ਇੱਥੇ, ਹਰ ਇੱਕ ਆਪਦੇ ਸਟੇਟਸ ਨੂੰ ਲੈ ਕੇ ਬਹੁਤ ਜ਼ਿਆਦਾ ਫਿਕਰ ਦੇ ਵਿੱਚ ਆ। ਅੱਜ ਕੱਲ੍ਹ ਸਰਕਾਰਾਂ ਜਿਹੜੇ ਹਿਸਾਬ ਨਾਲ ਚੱਲ ਰਹੀਆਂ ਨੇਗੀਆਂ, ਉੱਤੋਂ ਜਦੋਂ ਇੰਡੀਆ ਤੋਂ ਕਾਲਾਂ ਆਉਂਦੀਆਂ, ਘਰ ਦੇ ਕਹਿੰਦੇ ਆ ਵੀ ਫਲਾਨੇ ਦੀ ਕੁੜੀ ਨੇ ਤਾਂ ਇੰਨੇ ਪਾਤੇ, ਫਲਾਨੇ ਦੀ ਕੁੜੀ ਤਾਂ ਮਹਿਲ ਖੜ੍ਹੇ ਕਰਤੇ, ਤੂੰ ਇੱਥੇ ਕੀ ਕਰਦਾ? ਉਹ ਮੁੱਦੇ 'ਤੇ ਵੀ ਗੱਲ ਕਰਾਂਗੇ, ਠੀਕ ਆ। ਗਾਲਾਂ ਕੱਢਣਗੇ ਲੋਕ, ਪਰ ਬਿਨਾਂ ਪਰਵਾਹ ਕੀਤੇ ਇਹ ਚੀਜ਼ਾਂ ਬੋਲਣੀਆਂ ਪੈਣੀਆਂ ਕਿਸੇ ਨਾ ਕਿਸੇ ਨੂੰ ਤਾਂ ਅੱਗੇ ਹੋ ਕੇ, ਕਿਉਂਕਿ ਮੈਂ ਸਬੂਤ ਨਾਲ ਲੈ ਕੇ ਆਊਂਗਾ। ਤੇ ਇਹ 'ਤੇ ਵਰਕ ਕੀਤਾ ਸਾਡੀ ਟੀਮ ਨੇ। ਸਾਨੂੰ ਇਹ ਚੀਜ਼ 'ਤੇ ਬਹੁਤ ਸਾਰੇ ਪੈਸੇ ਖਰਚ ਕਰਨੇ ਪੈਣੇ ਸੀਗੇ, ਠੀਕ ਆ। ਮੈਂ ਇੰਨੇ ਨਹੀਂ ਅਫੋਰਡ ਕਰ ਸਕਦਾ ਸੀਗਾ। ਤੇ ਕਈਆਂ ਨੇ, ਸਿਆਣੇ ਬੰਦਿਆਂ ਨੇ ਹੋ ਕੇ ਕਹਿੰਦੇ ਸਾਡਾ ਨਾਂ ਨਹੀਂ ਆਉਣਾ ਚਾਹੀਦਾ ਇਹ ਚੀਜ਼ ਦੇ ਵਿੱਚ, ਅਸੀਂ ਤੇਰੀ ਮਦਦ ਕਰਾਂਗੇ, ਤੈਨੂੰ ਸਬੂਤ ਚਾਹੀਦਾ ਸਬੂਤ ਦੇਵਾਂਗੇ, ਹਰ ਇੱਕ ਚੀਜ਼। ਤੇ ਕੁਛ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਉਹਨਾਂ ਨੇ ਅੱਗੇ ਹੋ ਕੇ ਕਰੀਆਂ ਤੇ ਉਹਦੇ ਪ੍ਰੂਫ ਨੰਬਰ ਸਮੇਤ ਨਹੀਂ ਲਾ ਸਕਦਾ ਮੈਂ, ਠੀਕ ਆ। ਹਰ ਇੱਕ ਦਾ ਪ੍ਰਾਈਵੇਸੀ ਹੁੰਦੀ ਆ, ਬਟ ਹਾਂ ਅਸੀਂ ਉਹ ਚੀਜ਼ ਨੂੰ ਕਨਫਰਮ ਕੀਤਾ ਵੀ ਇਹ 20% ਇਹਦੇ ਵਿੱਚ ਫੇਕ ਆ ਜਿਹੜਾ ਲੱਗਿਆ ਹੋਇਆ। ਫੋਟੋਆਂ ਨਾਲ ਪਲੇ ਹੋਣਗੀਆਂ, ਵੀਡੀਓ ਨਾਲ ਪਲੇ ਕਰੂੰਗਾ, ਸਾਰੀ ਚੀਜ਼ ਦੀ ਸਕਰੀਨਸ਼ਾਟ ਹੋਣਾ ਉਹਦਾ ਜਿਹੜਾ ਅਸੀਂ ਚੈਟ ਚੱਲੀ, ਤੇ ਉਹਨਾਂ ਦੀ ਜਿਹੜੀ 100% ਪ੍ਰਾਈਵੇਸੀ ਆ ਉਹ ਆਪਾਂ ਨਹੀਂ ਰਿਵੀਲ ਕਰਨੀ ਤੇ ਕਿਸੇ ਦਾ ਚਿਹਰਾ ਨਹੀਂ ਦਿਖਾਉਣਾ ਵੀ ਕੀ ਚੱਲ ਰਿਹਾ ਸੀ। ਜਿਹੜੀਆਂ ਮਹਿਲ ਖੜ੍ਹੇ ਕਰ ਰਹੀਆਂ ਰਾਤੋਂ ਰਾਤ, ਤੇ ਉਹਨਾਂ ਦੇ ਵੀ ਸਾਰਾ ਕੁਝ ਸਾਹਮਣੇ ਕੱਢ ਕੇ ਲਿਆਉਣਾ। ਸਾਡੀ ਕਿਸੇ ਨਾਲ ਪਰਸਨਲ ਦੁਸ਼ਮਣੀ ਨਹੀਂ, ਪਰ ਅੱਜ ਕੱਲ੍ਹ ਇਹ ਆਮ ਜਿਹੀ ਹੋ ਗਈ ਆ ਗੱਲ, ਘਰੇ ਚੱਕਵੀਆਂ ਬੁੜੀਆਂ ਦੂਜੇ ਦੇ ਘਰੇ ਜਿਹਦਾ ਮੁੰਡੇ ਦਾ ਕੁਛ ਨਹੀਂ ਬਣਦਾ, ਪਹਿਲਾਂ ਹੀ ਉਹਦਾ ਵਿਚਾਰਾ ਇੱਥੇ ਮੁਸੀਬਤਾਂ ਦਾ ਮਾਰਿਆ ਹੁੰਦਾ, ਤੇ ਉੱਤੋਂ ਜਾ ਕੇ ਉਹਨਾਂ ਦੇ ਘਰਾਂ 'ਚ ਇਹ ਗੱਲ ਕਹਿਣੀ ਆ ਵੀ ਸਾਡੀ ਕੁੜੀ ਨੇ ਤਾਂ ਮਹਿਲ ਖੜ੍ਹੇ ਕਰਤੇ ਤੇ ਤੁਹਾਡੇ ਮੁੰਡੇ ਨੇ ਕੋਈ ਕਰਿਆ ਨਹੀਂ ਉੱਥੇ ਜਾ ਕੇ। ਉਹਦਾ ਵੀ ਲਿਆ ਕੇ ਆਵਾਂਗੇ ਜਿਹੜੇ ਟਿਊਸ਼ਨ ਪੜ੍ਹਾਉਂਦੇ। ਸ਼ੁਰੂ ਕਰਦੇ ਹਾਂ ਆਪਾਂ।
ਘਟਨਾਕ੍ਰਮ ਵੀ ਜਿਹੜੇ ਪੱਗਾਂ ਵਾਲੇ ਕਿਉਂ ਕਰ ਰਹੇ ਨੇ, ਪੱਗਾਂ ਵਾਲਿਆਂ ਦੇ ਕਿਉਂ ਮੂਹਰੇ ਆ ਰਿਹਾ ਹੈਗਾ। ਹੁਣ ਜਿਹੜੇ ਤਾਂ ਨੇਗੇ 90s ਵਾਲੇ, ਜਦੋਂ ਬੈਕ ਤੇ ਜਾਵਾਂਗੇ ਤਾਂ ਇੱਕ ਤੁਹਾਨੂੰ ਚੀਜ਼ ਮਿਲਣੀ ਆ ਉਹਨਾਂ ਟਾਈਮਾਂ ਦੇ ਵਿੱਚ। ਇਹ ਸੇਮ ਸਿਚੁਏਸ਼ਨ ਜਿਹੜੀ ਹੁਣ ਪੱਗਾਂ ਵਾਲਿਆਂ ਦੀ ਹੈ, ਥਾਂ ਥਾਂ ਗੋਲੀ ਚੱਲਣੀ, ਕਿਤੇ ਕਾਰ ਚੋਰੀ ਕਰਨੀ, ਕਿਤੇ ਸਮਾਨ ਚੋਰੀ ਕਰਨਾ ਤੇ ਕਿਤੇ ਅੰਡਰ ਏਜ ਕੁੜੀਆਂ ਨੂੰ ਮਿਲਣ ਜਾਣਾ, ਫੜੇ ਜਾਣਾ, ਵੀਡੀਓ ਆਉਣੀ, ਇਹ 2000 ਦੇ ਦਹਾਕੇ 'ਚ ਮੁਸਲਮਾਨ ਕਰ ਰਹੇ ਸੀਗੇ। ਤੇ ਇਹ ਚੀਜ਼ ਆਪਣੇ ਤੇ ਕਿਵੇਂ ਆ ਗਈ, ਕਿੱਥੋਂ ਕਿਵੇਂ, ਇਹਨੂੰ ਬੈਕ ਤੋਂ ਸਮਝਣ ਦੇ ਲਈ ਬਹੁਤ ਸਾਰੀਆਂ ਚੀਜ਼ਾਂ ਨਾਲ ਦੁਸ਼ਮਣੀ ਮੁੱਲ ਪਾਉਣੀ ਪੈਣੀ ਹੈ। ਜਿਹੜੀਆਂ ਚੀਜ਼ਾਂ ਦੇ ਵਿੱਚੋਂ ਮੈਂ ਲੰਘਿਆ, ਓਪਨਲੀ ਨਹੀਂ ਬੋਲ ਸਕਦੇ ਸਾਰੀਆਂ ਚੀਜ਼ਾਂ, ਬਟ ਕਿਉਂਕਿ ਇੱਥੋਂ ਦੀ ਕੁੱਤੀ ਸਰਕਾਰ ਹੈ, ਇਹਨਾਂ ਨੇ ਇਹ ਚੀਜ਼ ਨਹੀਂ ਦੇਖਣੀ ਵੀ ਤੂੰ ਇਹ ਚੀਜ਼ਾਂ ਲੈ ਕੇ ਆਇਆ ਅੱਗੇ, ਜੇ ਮੈਂ ਸਬੂਤਾਂ ਸਹਿਤ ਵੀ ਆ ਜਾਂ ਤੇ ਇਹਨਾਂ ਨੇ ਮੇਰੇ ਤੇ ਆ ਕੇ ਚੜ੍ਹ ਜਾਣਾ। ਮੈਂ ਮੋਟਾ ਮੋਟਾ ਤੁਹਾਨੂੰ ਦੱਸੂਗਾ, ਤੁਹਾਡੀ ਖੋਪੜੀ ਕੰਮ ਕਰਦੀ ਆ ਇੰਨਾ ਕੁ ਤਾਂ ਵੀ ਇਹ ਚੀਜ਼ ਹਾਂ ਬਾਕੀ ਜਦੋਂ ਤੁਸੀਂ ਬੈਕ ਤੇ ਜਾਵੋਗੇ, ਪਹਿਲਾਂ ਮੁਸਲਿਮ ਇਹਨਾਂ ਚੀਜ਼ਾਂ ਦੇ ਵਿੱਚ, ਹੁਣ ਇਹ ਪੱਗਾਂ ਵਾਲੇ ਕਿਉਂ ਇਨਵੋਲਵ ਹੋ ਰਹੇ ਨੇ ਇਹ ਚੀਜ਼ਾਂ ਦੇ ਵਿੱਚ? ਤੇ ਇਹ ਪਹਿਲਾਂ ਜਿਵੇਂ ਹੁਣ ਇਹਦੇ ਬੇਸ ਤੇ ਇੱਕ ਚੀਜ਼ ਕੰਮ ਕਰਦੀ ਹੈ, ਜਿਹੜੇ ਤਾਂ ਦਿਮਾਗ ਵਾਲੇ ਨੇ ਉਹ ਚੀਜ਼ ਤਾਂ ਇਹ ਸਮਝ ਜਾਣਗੇ। ਤੇ ਇਹਦੇ ਮਗਰ ਕੋਈ ਪ੍ਰੋਪੋਗੈਂਡਾ ਕਿਸੇ ਦੀ ਸਹਿ ਤੇ ਹੁੰਦਾ। ਜੇ 19 ਸਾਲ ਦਾ ਅੱਜ ਗੋਲੀ ਚਲਾਉਣ ਨੂੰ ਬੰਦੂਕ ਲੈ ਕੇ ਤੁਰ ਪਿਆ, ਜਿਹਦੇ ਜਾਲੇ ਵੀ ਨਹੀਂ ਚੰਗੀ ਤਰ੍ਹਾਂ ਪੂੰਝੇ, ਤੇ ਗੱਲ ਕਿੱਥੇ ਇਹਦੇ ਬੈਕ ਤੇ ਕਿਹਦੀ ਸਹਿ ਹੋ ਸਕਦੀ ਹੈ? ਤੁਹਾਡੇ ਤੋਂ ਇਹ ਚੀਜ਼ਾਂ ਕਰਾਈਆਂ ਜਾ ਰਹੀਆਂ ਨੇਗੀਆਂ। ਅੱਜ ਇਹ ਚੀਜ਼ ਨੂੰ ਬੁਰਾ ਨਾ ਮੰਨਣਾ, ਤੁਹਾਡੇ ਮਗਰ ਤੁਸੀਂ ਇੱਕ ਉਮੀਦਾਂ ਲੈ ਕੇ ਇੱਕ ਸਾਧ ਬੰਦਾ ਜਿਹੜਾ ਇੰਡੀਆ ਤੋਂ ਚੱਲਿਆ ਆਪਦੇ ਸੁਪਨੇ ਪੂਰੇ ਕਰਨ, ਇੱਕ ਸਾਧ ਤੋਂ ਸ਼ੈਤਾਨ ਦਾ ਰੂਪ ਧਾਰਨ ਕਰਦਾ, ਕਿਸੇ ਦੀ ਬੈਕ ਤੇ ਸਹਿ ਹੁੰਦੀ ਆ ਤਾਂ ਹੀ ਇਹ ਚੀਜ਼ਾਂ ਹੁੰਦੀਆਂ ਨੇ। ਇਹ ਚੀਜ਼ਾਂ ਨੂੰ ਸਮਝਣ ਲਈ ਫੁੱਲ ਵੀਡੀਓ ਮੈਂ ਲਿਆ ਸਕਦਾ, ਬਟ ਇਹ ਚੀਜ਼ ਦੇ ਬਹੁਤ ਸਾਰੇ ਕਨਸੀਕੁਐਂਸਸ ਮੈਨੂੰ ਫੇਸ ਕਰਨੇ ਪੈ ਸਕਦੇ ਆ। ਬਟ ਬੇਸਿਕਲੀ ਉੜਦਾ ਜਿਹਾ ਜ਼ਰੂਰ ਇਹ ਚੀਜ਼ ਤੇ ਦੱਸੂਗਾ ਵੀ ਤੁਹਾਡੇ ਤੋਂ ਇਹ ਕਰਾਇਆ ਜਾ ਰਿਹਾ, ਠੀਕ ਆ। ਕਈ ਹੁਣ ਏਜੰਸੀਆਂ ਲਈ ਕੰਮ ਕਰਦੇ ਆ, ਉਹਨਾਂ ਨੂੰ ਵੀ ਨਹੀਂ ਪਤਾ ਵੀ ਉਹ ਏਜੰਸੀਆਂ ਲਈ ਕੰਮ ਕਰ ਰਹੇ ਨੇ, ਉਹਨਾਂ ਨੂੰ ਇਦਾਂ ਦੇ ਟਰੈਪ ਦੇ ਵਿੱਚ ਬੁਣਿਆ ਜਾਂਦਾ। ਬੱਚੇ ਆ, ਉਹਨਾਂ ਦਾ ਸੌਫਟ ਟਾਰਗੇਟ ਆ ਜਿਹੜੇ ਸਟੂਡੈਂਟ ਨੇ ਅੱਜ ਦੀ ਡੇਟ ਦੇ ਵਿੱਚ ਸਫਰ ਕਰ ਰਹੇ ਨੇ, ਉੱਤੋਂ ਘਰਦਿਆਂ ਦਾ ਪ੍ਰੈਸ਼ਰ, ਠੀਕ ਆ, ਫਲਾਨੇ ਦੀ ਕੁੜੀ ਨੇ ਇੰਨੇ ਪਾਤੇ, ਫਲਾਨੇ ਦੇ ਮੁੰਡੇ ਨੇ। ਹਾਲਾਂਕਿ ਇਹ ਗੇਮ ਦੇ ਵਿੱਚ ਤਕਰੀਬਨ ਮੋਟਾ ਜਿਹਾ ਐਸਟੀਮੇਟ ਦੇ ਦਿੰਦਾ ਮੈਂ, ਠੀਕ ਆ, ਮੈਂ ਮੋਟੀ ਚੀਜ਼ 10,000 ਬੰਦਾ ਆਈਡੀਆ, 10,000 ਬੰਦਾ ਜਿਹੜਾ ਏਜੰਸੀਆਂ ਦਾ ਕੰਮ ਕਰ ਰਿਹਾ ਕੈਨੇਡਾ ਦੇ ਵਿੱਚ ਰਾਈਟ now. ਤੇ ਜਾਂ ਉਹ ਸੋਸ਼ਲ ਗਰਾਊਂਡ ਤੇ ਆ ਗਿਆ, ਸੋਸ਼ਲ ਪਲੇਟਫਾਰਮ ਤੇ ਲਾ ਲਾ, ਜਾਂ ਗਰਾਊਂਡ ਤੇ ਆ ਗਿਆ, ਇਦਾਂ ਕੰਮ ਕਰ ਰਿਹਾ, ਐਕਸਟੋਰਸ਼ਨ ਵਗੈਰਾ। ਕਿਉਂ ਟਾਰਗੇਟ ਕਰ ਰਹੇ ਨੇ, ਕਿਉਂ ਅਸੈਸੀਨੇਸ਼ਨ ਪੱਗਾਂ ਵਾਲਿਆਂ ਤੋਂ ਹੀ ਕਰਾਈ ਜਾ ਰਹੀ ਆ ਤੇ ਐਕਸਟੋਰਸ਼ਨ ਵਰਗੇ ਧੰਦੇ ਪੱਗਾਂ ਵਾਲਿਆਂ ਤੋਂ ਹੀ ਕਰਾਏ ਜਾ ਰਹੇ ਨੇ? ਕਿਉਂਕਿ ਇਹ ਤੁਹਾਨੂੰ ਦਿਖਾਉਣਾ ਚਾਹੁੰਦੇ ਨੇਗੇ। ਜਿਹੜੇ ਟਾਈਮ ਇਹਨਾਂ ਨੇ ਮੁਸਲਮਾਨਾਂ ਨੂੰ ਇੱਕ ਟਾਈਮ ਉਹਨਾਂ ਦੀ ਇਮੇਜ ਖਰਾਬ ਕਰੀ ਸੀ, ਛਵੀ ਖਰਾਬ ਕਰੀ ਸੀ ਦੁਨੀਆ ਦੇ ਵਿੱਚ, ਉਹਨਾਂ ਨੂੰ ਇੱਥੋਂ ਤੱਕ ਨੌਬਤ ਆ ਗਈ ਸੀ, ਫਿਲਮਾਂ ਬਣਾ ਕੇ ਕਹਿਣਾ ਪੈ ਗਿਆ ਸੀ, "My name is Khan and I am not a terrorist." ਐਦਾਂ ਦੀਆਂ ਫਿਲਮਾਂ ਬਣਾ ਕੇ ਉਹਨਾਂ ਨੂੰ ਲੋਕਾਂ ਨੂੰ ਦੱਸਣਾ ਪਿਆ ਸੀ ਉਹਨਾਂ ਟਾਈਮਾਂ ਦੇ ਵਿੱਚ ਵੀ ਅਸੀਂ ਅੱਤਵਾਦੀ ਨਹੀਂ ਹੈ, ਠੀਕ ਆ, ਸਾਡਾ ਨਾਂ ਜੇ ਇਦਾਂ ਦਾ ਤੇ ਕਦੇ ਨੌਬਤ ਤੁਹਾਡੇ ਤੇ ਨਾ ਜੇ ਵੀ ਤੁਸੀਂ ਕਹਿ ਦਿਓ ਮੇਰਾ ਨਾਂ ਸਿੰਘ ਆ ਤੇ ਮੈਂ ਟੈਰਰਿਸਟ ਨਹੀਂ, ਅੱਤਵਾਦੀ ਨਹੀਂ। ਐਦਾਂ ਦੀਆਂ ਚੀਜ਼ਾਂ ਕਿਉਂ ਬੱਚਿਆਂ ਨੂੰ ਸੌਫਟ ਟਾਰਗੇਟ ਕੀਤਾ ਰਿਹਾ, ਕਿਉਂ ਤੁਸੀਂ ਹੋ ਰਹੇ ਹੋ? ਸਾਡੇ ਤੱਕ ਆਫਰਾਂ ਨਹੀਂ ਆਈਆਂ ਹੋਣੀਆਂ, ਅਸੀਂ ਸੋਸ਼ਲ ਮੀਡੀਆ ਦੇ ਉੱਤੇ, ਮੈਂ ਬਹੁਤ ਸਾਲ ਪੁਰਾਣਾ, ਠੀਕ ਆ, ਟਿਕਟੌਕ ਤੇ ਮੇਰੇ ਤੱਕ ਬਹੁਤ ਸਾਰੀਆਂ ਰੀਚਾਂ ਹੋਈਆਂ। ਮੈਂ ਇਹਨਾਂ ਦੇ ਜਾਲ 'ਚ ਵੀ ਕਿਸੇ ਟਾਈਮ ਫਸਿਆ ਤੇ ਮੈਂ ਬਲੈਕਮੇਲ ਵੀ ਹੋਇਆ, ਬਟ ਮੈਂ ਆ ਬੈਠਾਂਗਾ ਹਿੱਕ ਠੋਕ ਕੇ ਅੱਜ ਕਹਿ ਰਿਹਾ ਵੀ ਇਹ ਚੀਜ਼ ਤੇ ਇੰਨਾ ਕੰਮ ਕਰ ਰਿਹਾ। ਮੈਨੂੰ ਬਹੁਤ ਡੂੰਘੀ ਜਾਣਕਾਰੀ ਹੈ ਇਹਦੇ ਬਾਰੇ। ਅੱਜ ਜੇ ਗੋਰੇ ਕਮੈਂਟ ਕਰ ਰਹੇ ਆ, ਤੁਸੀਂ ਕਹਿ ਰਹੇ ਹੋ ਸਾਡੀਆਂ ਵੀਡੀਓ ਤੇ ਗੋਰੇ ਸਾਨੂੰ ਹੇਟ ਕਰਦੇ ਆ, ਉਹ ਗੋਰੇ ਨਹੀਂਗੇ। ਗੋਰੇ 5% ਹੋ ਸਕਦੇ ਆ, ਉਹ ਵੀ ਧੱਕੇ ਗਏ ਆ, ਉਹਨਾਂ ਨੂੰ ਪੁੱਲ ਕੀਤਾ ਗਿਆ ਇਹ ਚੀਜ਼ ਦੇ ਵੱਲ, ਜਿਵੇਂ ਤੁਹਾਨੂੰ ਅੱਜ ਕ੍ਰਾਈਮ ਦੇ ਵਿੱਚ ਪੁੱਲ ਕੀਤਾ ਜਾ ਰਿਹਾ ਹੈਗਾ। ਇਹਦੇ ਬੈਕ ਤੇ ਕੋਈ ਚੀਜ਼ਾਂ ਹੋਰ ਕੰਮ ਕਰ ਰਹੀਆਂ ਹੈਗੀਆਂ। ਮੈਂ ਪਿੱਟ ਰਿਹਾ ਸੀਗਾ ਬਾਰ-ਬਾਰ, ਮੇਰੀਆਂ ਵੀਡੀਓ ਬਲੌਕ ਹੁੰਦੀਆਂ ਗਈਆਂ, ਸੋਸ਼ਲ ਮੀਡੀਆ ਤੋਂ ਰਿਮੂਵ ਹੁੰਦੀਆਂ ਗਈਆਂ, ਠੀਕ ਆ। ਮੈਂ ਕਮੈਂਟ ਕਰਦਾ ਰਿਹਾ ਵੀ ਇਹਦੇ ਬੈਕ ਤੇ ਆਹ ਚੀਜ਼ ਕੰਮ ਕਰਦੀ ਆ। ਓਏ, ਉਹਨਾਂ ਦੇ ਪਲੇਟਫਾਰਮ ਏਡੇ ਤਕੜੇ ਆ, ਗੱਲਾਂ ਹੀ ਛੱਡ ਦਿਓ। ਕੈਨੇਡਾ ਦਾ ਕਿਉਂ ਜਿਹੜਾ ਸੋਸ਼ਲ ਕ੍ਰਾਈਮ ਜਿਹੜਾ ਰੋਕਣ ਵਾਲੀ ਟੀਮ ਆ, ਉਹ ਕੀ ਕਰਦੀ ਹੈ? ਕਿਉਂ ਨਹੀਂ ਬੋਲ ਰਹੀ? ਕਿੱਥੇ ਕਿੰਨੇ ਕਿਉਂ ਨਹੀਂ ਚੱਕ ਰਹੀ ਉੱਤਾ? ਕਿੰਨੀਆਂ ਕੰਟਰੀਆਂ ਦਾ ਜਿਹੜਾ ਸੋਸ਼ਲ ਪਲੇਟਫਾਰਮ ਆ ਇੰਨੇ ਜ਼ਿਆਦਾ ਸਟਰੋਂਗ ਨੇ, ਉੱਥੇ ਇਦਾਂ ਦੀਆਂ ਚੀਜ਼ਾਂ ਹੋ ਹੀ ਨਹੀਂ ਸਕਦੀਆਂ। ਕੈਨੇਡਾ ਨੇ ਕਿਉਂ ਇੰਨਾ ਢਿੱਲਾ ਛੱਡਿਆ? ਕ੍ਰਾਈਮ ਰੇਟ ਕਿਉਂ ਇੱਥੇ ਵੱਧ ਰਿਹਾ? ਹੇਟ ਕਿਉਂ ਵੱਧ ਰਹੀ ਆ? ਕਿਉਂਕਿ ਉਹ ਚੀਜ਼ ਬਦਲਾ ਲੈਣਾ ਚਾਹੁੰਦੇ ਆ ਕੈਨੇਡਾ ਤੋਂ। ਜਦੋਂ ਕੈਨੇਡਾ ਨੇ ਕਿਹਾ ਸੀ ਨਿੱਜਰ ਦਾ ਅਸੈਸੀਨੇਸ਼ਨ, ਉਹਨੇ ਕਿਹਾਗਾ ਟਰੂਡੋ ਨੇ, ਉਹਨਾਂ ਨੇ ਬੈਕ ਤੇ ਇਹ ਚੀਜ਼ਾਂ ਚਲਾਈਆਂ ਵੀ ਤੁਹਾਡਾ ਮਿਸ਼ਨ ਹੀ ਇਦਾਂ ਚਲਾਉਣੇ ਆ, ਅਸੀਂ ਤੁਹਾਡੇ ਕੈਨੇਡਾ ਨੂੰ ਵੀ ਬਰਬਾਦ ਕਰ ਦਾਂਗੇ ਤੇ ਜਿਹੜੇ ਇਹ ਸਾਡੇ ਬਾਰ-ਬਾਰ ਲੱਤ ਅਡਾਉਂਦੇ ਆ ਕੇ, ਜਦੋਂ ਸਾਡੇ ਅਸੀਂ ਇਦਾਂ ਦਾ ਕਾਨੂੰਨ ਪਾਸ ਕਰਦੇ ਆ, ਧਰਨਿਆਂ ਤੇ ਪੀਜੇ ਚਲਾਉਂਦੇ ਆ, ਬਦਾਮ ਚਲਾਉਂਦੇ ਆ, ਇਹਨਾਂ ਨੂੰ ਵੀ ਤੋੜਾਂਗੇ, ਤੁਹਾਡੀ ਬੈਕਬੋਨ ਵੀ ਤੋੜਾਂਗੇ। ਸਾਰਾ ਕੁਝ ਗੇਮ ਨਾਲ ਚੱਲ ਰਿਹਾ ਏ, ਇਹ ਤੁਹਾਨੂੰ ਸਮਝਣਾ ਪੈਣਾਗਾ, ਇਹਨਾਂ ਤੇ ਵਰਕ ਕਰਨਾ ਪੈਣਾ, ਠੀਕ ਆ, ਆ ਕੇ ਖੜਨਾ ਪੈਣਾ ਤੁਹਾਨੂੰ ਵੀ ਇਹ ਚੀਜ਼ ਜਦੋਂ ਵੀ ਕੋਈ ਸੋਸ਼ਲ ਮੀਡੀਆ ਤੇ ਤੁਹਾਡੇ ਖਿਲਾਫ ਪੋਸਟ ਚੱਲਦੀ ਆ ਤੇ ਉਹਨੂੰ ਬੂਸਟ ਕੀਤਾ ਜਾਂਦਾ ਹੈ, ਐਡਾਂ ਲਾ ਕੇ ਬੂਸਟ ਕੀਤਾ ਜਾਂਦਾ ਉਹਨੂੰ, ਕੀਹਤੋਂ ਕੀਤਾ ਜਾਂਦਾ? ਬੈਕ ਤੋਂ। ਗੋਰੇ ਤਾਂ ਨਹੀਂ ਕਰ ਰਹੇ ਉਹ, ਠੀਕ ਆ। ਗੋਰਿਆਂ ਨੂੰ ਤਾਂ ਰੋਟੀ ਦੇ ਲਾਲੇ ਪਏ ਨੇ। ਨਾਲੇ ਇਹ ਤਾਂ ਇੰਨੇ ਵਿਚਾਰੇ ਹੈ ਹੀ ਨਹੀਂ, ਏਡੇ ਮਾੜੇ ਨਹੀਂ ਗੇ ਗੋਰੇ, ਬਹੁਤ ਚੰਗੇ ਲੋਕ ਨੇ ਇਹ ਜਿਹੜੇ ਤੁਹਾਨੂੰ ਝੱਲੀ ਜਾਂਦੇ ਆ ਇੱਥੇ। ਜਿੰਨੀਆਂ ਤੁਸੀਂ ਇੱਥੇ ਹਰਾਮਜ਼ਾਦੀਆਂ ਕੀਤੀਆਂ ਨਾ, ਰੇਟ ਡੇਗ ਡੇਗ ਲੋਡਾਂ ਦੇ ਤੇ ਐਲਐਮਆਈਆਂ, ਹੋਰ ਕਿੰਨੇ ਕੁ ਫਰਾਡ ਕੀਤੇ ਆ, ਜਿਹੜੇ ਤੁਹਾਨੂੰ ਅੱਜ ਵੀ ਝੱਲੀ ਜਾਂਦੇ ਆ। ਗੋਰੇ ਬਹੁਤ ਚੰਗੇ ਲੋਕ ਨੇ, ਤੁਹਾਡੀਆਂ ਹਰਾਮਜ਼ਾਦੀਆਂ ਝੱਲੀਆਂ ਜਿਨ੍ਹਾਂ ਨੇ, ਇਹ ਬਹੁਤ ਚੰਗੇ ਲੋਕ ਨੇ। ਤੇ ਜਿਹੜਾ ਬੈਕ ਤੇ ਚੱਲ ਰਿਹਾ ਨਾ ਇਹ ਨੈਰੇਟਿਵ ਤੁਹਾਨੂੰ ਬਦਨਾਮ ਕਰਨ ਦਾ, ਹੁਣ ਤੁਸੀਂ ਸੋਚਣਾ ਪੱਗਾਂ ਵਾਲਿਓ, ਜੇ ਇਹਨਾਂ ਦੇ ਨਾਲ ਲੱਗ ਕੇ ਉਹ ਵਾਰਸ ਬਘੇਲ ਸਿੰਘ ਦੇ ਤੁਸੀਂ ਜਿਹੜੇ ਕਹਾਉਣੇ ਹੋ, ਤੁਹਾਨੂੰ ਪ੍ਰਾਊਡ ਹੁੰਦਾ ਪੱਗ ਬੰਨ੍ਹ ਕੇ, ਤੇ ਉਹ ਚੀਜ਼ਾਂ ਖਤਮ ਕਰਨੀਆਂ ਦੁਨੀਆ 'ਚ ਜਾਂ ਜਾਗਦੀਆਂ ਰੱਖਣੀਆਂ। ਤੰਗੀਆਂ ਪੇਸ਼ੀਆਂ, ਮਾੜਾ ਟਾਈਮ ਆਉਂਦਾ ਜਾਂਦਾ ਰਹਿੰਦਾ, ਮੈਨੂੰ ਪਤਾ ਹਰ ਇੱਕ ਤੇ ਬਹੁਤ ਜ਼ਿਆਦਾ ਹੁਣ ਸਟਰਗਲ ਚੱਲ ਰਿਹਾ, ਬਹੁਤ ਹਾਰਡ ਟਾਈਮ ਚੱਲ ਰਿਹਾ। ਤੇ ਇਹ ਟਾਈਮ ਆਇਆ, ਜੇ ਕਹਿੰਦੇ ਟਾਈਮ ਉਹ ਨਹੀਂ ਰਿਹਾ ਤਾਂ ਟਾਈਮ ਆ ਵੀ ਨਹੀਂ ਰਹਿਣਾ। ਸਮਾਂ ਤੁਰਦਾ ਰਹਿੰਦਾ ਆਪਦੀ ਚਾਲ, ਦਿਨ ਤੋਂ ਬਾਅਦ ਰਾਤ ਤੇ ਰਾਤ ਤੋਂ ਬਾਅਦ ਦਿਨ। ਕਦੇ ਵੀ ਇਹ ਨਹੀਂ ਸੋਚਿਆ ਤੁਸੀਂ ਰਾਤ ਅੜ ਕੇ ਖੜ੍ਹ ਗਈ ਆ, ਇਹ ਟਾਈਮ ਨੇ ਤੁਰਿਆ ਜਾਣਾਗਾ ਮਾੜੇ ਟਾਈਮ ਨੇ। ਬਟ ਤੁਹਾਡੀਆਂ ਕੀਤੀਆਂ ਹੋਈਆਂ ਆਹ ਤੁੱਛ ਹਰਕਤਾਂ ਅੱਜ ਚੰਨ ਪੈਸਿਆਂ ਦੇ ਲਈ, ਚੰਨ ਗੱਡੀਆਂ ਦੇ ਲਈ, ਤੁਹਾਡੇ ਸਟੇਟਸ, ਠੀਕ ਆ, ਦਿਖਾਉਣ ਦੇ ਲਈ ਤੁਹਾਨੂੰ ਸੋਸ਼ਲ ਮੀਡੀਆ ਤੇ ਵੀ ਤੁਹਾਡੀਆਂ ਰੇਂਜਾਂ ਆ ਗਈਆਂ। ਆਹ ਅੱਖ ਤੇ ਗੁਲਾਬ ਜਾਮਣ ਜੀ ਵਾਲਾ ਦੇਖ ਲੈ, ਰੇਂਜ ਨਾ ਪਾਉਂਦਾ ਸੀ ਨਾ ਬਲਿੰਗ, ਤੇ ਅਗਲਿਆਂ ਨੇ ਲਾਤੀ ਗੁਲਾਬ ਜਾਮਣ ਅੱਖ ਤੇ। ਆ ਫੋਟੋ ਨਾਲ ਐਡ ਕਰਦੇ ਹਾਂ, ਕੱਲੀ ਕੱਲੀ ਚੀਜ਼ ਐਡ ਕਰਾਂਗੇ, ਠੀਕ ਆ।
ਇਹ ਇਕੱਲੇ ਇੱਕ ਨਹੀਂ ਗੇ, ਇੱਥੇ ਬਹੁਤ ਸਾਰਾ ਇਦਾਂ ਦਾ ਹੋਆ ਨੈਕਸਸ ਆ ਇਹਨਾਂ ਦਾ, ਠੀਕ ਆ। ਕਿਉਂ ਪੰਜਾਬੀ ਹੀ ਇਹ ਚੀਜ਼ ਦੇ ਵਿੱਚ ਇਨਵੋਲਵ ਕੀਤੇ ਗਏ? ਕਿਉਂਕਿ ਤੁਹਾਨੂੰ ਦਿਖਾਉਣਾ ਚਾਹੁੰਦੇ ਆ ਉਹ, ਤੁਹਾਨੂੰ ਇੱਥੋਂ ਖਤਮ ਕਰਨਾ ਚਾਹੁੰਦੇ ਆ। ਕੱਲ੍ਹ ਨੂੰ ਉਹ ਉੱਥੇ ਪਾਸ ਕਰਨ ਮਤਾ ਤੇ ਤੁਹਾਡੇ ਜਾ ਕੇ ਸਿੱਖ ਧਰਨੇ ਨਾ ਲਾਉਣ, ਇੱਥੇ ਦੁਨੀਆ ਦੇ ਵਿੱਚ ਦਿਖਾਉਣ ਨਾ ਵੀ ਇਹ ਕਿੱਦਾਂ ਤੁਸੀਂ ਉਹ ਕਰ ਰਹੇ ਹੋ, ਹਿਊਮਨ ਰਾਈਟਸ ਦੀਆਂ ਧੱਜੀਆਂ ਧੱਜੀਆਂ ਉਡਾ ਰਹੇ ਹੋ ਇੰਡੀਆ ਦੇ ਵਿੱਚ। ਇਹ ਚੀਜ਼ਾਂ ਸਾਰੀਆਂ ਇਹਦੇ ਬੈਕ ਤੇ ਬਹੁਤ ਵੱਡਾ ਅੱਜ ਪਿੱਟ ਰਿਹਾ ਮੈਂ, ਠੀਕ ਆ। ਤੁਸੀਂ ਨਾ ਸੁਣੋ, ਕੋਈ ਚੱਕਰ ਨਹੀਂ। ਹੋ ਸਕਦਾ 17 ਸਾਲਾਂ ਬਾਅਦ, ਜਿਵੇਂ ਆਹ ਕੁੜੀ ਪਿੱਟ ਰਹੀ ਸੀਗੀ, ਠੀਕ ਆ, ਤੇ ਉਹਦੀ 17 ਸਾਲਾਂ ਬਾਅਦ ਹੁਣ ਲੋਕ ਵੀਡੀਓ ਕੱਢ ਕੇ ਕਹਿੰਦੇ ਆ ਹਾਂ ਵੀ ਉਹ ਸੱਚ ਬੋਲਦੀ ਸੀਗੀ। ਤੁਹਾਨੂੰ ਇੰਨਾ ਲੇਟ ਪਤਾ ਚੱਲੇ ਤੇ ਮੈਂ ਦੁਨੀਆ ਤੇ ਹੀ ਨਾ ਹੋਵਾਂ। ਇਹ ਚੀਜ਼ਾਂ ਨਾਲ ਮੱਥਾ ਲਾਉਣਾ ਮਤਲਬ ਕਿ ਆਪਦੇ ਆਪ ਨੂੰ ਫਾਹੇ ਲਾਉਣਾ ਹੀ ਹੁੰਦਾ ਗਾ। ਅੱਜ ਬੋਲ ਰਿਹਾ ਇਹ ਚੀਜ਼ਾਂ ਤੇ, ਸਪੈਸ਼ਲ ਇਹ ਚੀਜ਼ ਤੇ ਲਾਈਵ ਆਉਣਾ ਮੈਂ, ਠੀਕ ਆ। ਮੈਂ ਵੀਡੀਓ ਪਾਈ ਤੇ ਲਾਈਵ ਮੈਂ ਕਿਹਾ ਹੋਰ ਚੀਜ਼ ਹੁੰਦੀ ਆ ਤੇ ਇੱਕ ਵਾਰੀ ਵੀਡੀਓ ਪਾਉਣਾ ਦੋ ਮੁੱਦੇ ਲਿਆ ਕੇ। ਹੁਣ ਗੱਲ ਕਰ ਲੈਂਦੇ ਆ ਜਿਹੜੀਆਂ ਬੁੜੀਆਂ ਹੈਂ ਉੱਥੇ ਹੁੰਦੀਆਂ, ਚੱਲ ਠੀਕ ਆ, ਉਹਨਾਂ ਦੀ ਆਦਤ ਨਹੀਂ, ਮਾਨਸਿਕਤਾ ਨਹੀਂ ਬਦਲ ਸਕਦੇ ਆਪਾਂ। ਤੇ ਗਾਹਾਂ ਤੁਹਾਡੇ ਦਾ ਅਕਲਾ, ਜੇ ਤੁਹਾਡਾ ਮੁੰਡਾ ਕੈਨੇਡਾ ਦੇ ਵਿੱਚ ਆ, ਤੁਸੀਂ ਚੱਕ ਕੇ ਮੂੰਹ ਨੂੰ ਲੱਗ ਜੰਨੀਆਂ ਕਰਨ, ਫਲਾਨਿਆਂ ਦੀ ਕੁੜੀ ਨੇ ਤਾਂ ਇੰਨੇ ਪਾਤੇ, ਫਲਾਨਿਆਂ ਦੀ ਕੁੜੀ ਨੇ ਤਾਂ ਆਹ ਕਰਤਾ, ਤੇ ਉਹ ਕਹਿੰਦੀ ਆ ਫਲਾਨਿਆਂ ਦੀ ਕੁੜੀ ਟਿਊਸ਼ਨ ਪੜ੍ਹਾਉਂਦੀ ਆ। ਕੀ ਗੱਲ, ਮੇਰੇ ਸਾਲੇ ਗੋਰੇ ਮਰ ਗਏ ਇੱਥੇ ਟਿਊਸ਼ਨ ਪੜ੍ਹਾਉਣ ਵਾਲੇ? ਫਲਾਨੀ ਆਹ ਕੰਮ ਕਰਦੀ ਆ, ਫਲਾਨੀ ਸ਼ਿਫਟਾਂ ਲਾਉਂਦੀ ਆ, ਇੰਨੇ ਪੈਸੇ ਪਾਤੇ। ਆਹ ਦੇਖ ਲਓ ਕਰਤੂਤ, ਕੱਲੀ ਕੱਲੀ ਚੀਜ਼ ਨਾਲ ਪਲੇ ਕਰਦੇ ਆ, ਦਿਖਾਉਣੇ ਆ, ਠੀਕ ਆ। ਕੀ ਧੰਦੇ ਚੱਲਦੇ ਨੇ, ਪੰਜੀਰੀ ਪੰਜੂਰੀ ਭੇਜੋ, ਜ਼ੋਰ ਬਹੁਤ ਲੱਗਦਾ ਇਹਨਾਂ ਦਾ। ਆਪਦੇ ਜਵਾਕਾਂ ਨੂੰ ਤੰਗ ਕਰਨਾ ਬੰਦ ਕਰ ਦਿਓ, ਮੈਂਟਲੀ ਹਰਾਸ ਕਰਨਾ ਬੰਦ ਕਰ ਦਿਓ ਵੀ ਫਲਾਨਿਆਂ ਦੇ ਇੰਨੇ ਪਾਤੇ, ਫਲਾਨਿਆਂ ਦੇ ਨੇ ਇੰਨੇ ਪਾਤੇ। ਜੇ ਉਹ ਆਹ ਕੰਮ ਕਰਦਾ, ਅੱਜ ਦੀ ਕੈਨੇਡਾ ਦੀ ਹਾਲਤ ਪਤਾ, ਆਪਦੇ ਜਵਾਕ ਮਸਾਂ ਪਲਦੇ ਇੱਥੇ ਲੋਕਾਂ ਦੇ, ਇੱਥੇ ਜਿਹੜੇ ਜੰਮੇ ਪਲੇ ਨੇਗੇ। ਕੋਈ ਕਿਸੇ ਤੁਹਾਡਾ ਕੋਈ ਚੰਦ ਤੋਂ ਨਹੀਂ ਉਤਰਿਆ ਖਾਸ। ਮੰਨਿਆ ਕਿਸੇ ਦੀ ਕਿਸਮਤ ਸਾਥ ਕੀਤੀ ਰੱਬ ਨੇ, ਹਨਾ, ਟਾਈਮ ਨਾਲ ਉਹਦੀ ਬਾਂਹ ਫੜੀ, ਸਾਰਾ ਕੁਛ ਟਰੈਕ ਤੇ ਆ, ਪਰ ਉਹ ਵੀ ਐਡਾ ਛੇਤੀ ਉੱਪਰ ਨਹੀਂ ਜਾਂਦਾ ਜਿੰਨਾ ਜਲਦੀ ਆਹ ਚੀਜ਼ਾਂ ਹੋਣ ਲੱਗ ਗਈਆਂ। ਦੋ ਨੰਬਰ ਦਾ ਧੰਦਾ ਹੀ ਇੱਥੇ ਕਰਦਾ ਕੰਮ ਨੂੰ, ਤੇ ਬਾਅਦ ਚ ਗੁਲਾਬ ਜਾਮਣਾ ਵੀ ਅੱਖ ਤੇ ਪਾ ਕੇ ਤੋਰਦੇ ਆ ਅਗਲੇ ਪੁਲਿਸ ਵਾਲੇ ਅੰਦਰੋਂ। ਸਬਰ ਰੱਖੋ ਸਾਰਾ ਕੁਝ ਜਿੰਨਾ। ਜੇ ਤੁਹਾਡੇ ਘਰੇ ਅੱਜ ਰੋਟੀ ਪੱਕ ਰਹੀ ਹੈ, ਤੁਸੀਂ ਖੁਸ਼ੀ-ਖੁਸ਼ੀ ਸੌਂਦੇ ਹੋ, ਤਾਂ ਪਰਮਾਤਮਾ ਦਾ ਸ਼ੁਕਰ ਕਰੋ, ਸਾਡਾ ਬੱਚਾ ਗਲਤ ਸੰਗਤ ਤੋਂ ਬਚਿਆ ਤੇ ਉਹ ਵਧੀਆ ਰੋਟੀ ਖਾ ਰਿਹਾ ਤੇ ਸਾਨੂੰ ਦੋ ਟਾਈਮ ਫੋਨ ਕਰਦਾ ਉਹ, ਸੁਬਾਹ ਸ਼ਾਮ ਜਾਂ ਸ਼ਾਮ ਨੂੰ ਕਰਦਾ, ਡੇਲੀ ਫੋਨ ਨਹੀਂ ਭੁੱਲਦਾ, ਸਾਡੀਆਂ ਅੱਖਾਂ ਸਾਹਮਣੇ ਆ, ਤਾਂ ਅਸੀਂ ਬਹੁਤ ਚੰਗੇ ਕਰਮਾਂ ਵਾਲੇ ਆ। ਕੋਠੀਆਂ ਪਾਉਣ ਨੂੰ ਰਹਿਣ ਦਿਓ। ਅਗਨੀ ਫਿਰ ਨਾ ਅਗਨੀ ਯੰਤਰ ਨੇ ਜਿਹੜੇ ਨਾ ਵਿੱਚ ਦੀ ਲੰਘਦੇ ਆ। ਬੱਚਿਆਂ ਨੂੰ ਹਰਾਸ ਕਰਨਾ ਬੰਦ ਕਰ ਦਿਓ। ਘਰਦਿਆਂ ਨੂੰ ਬੇਨਤੀ ਆ, ਇਹ ਅਨਪੜ੍ਹੋ, ਠੀਕ ਆ। ਮੈਂ ਵੀ ਕੋਈ PhD ਨਹੀਂ ਕੀਤੀ, ਪਰ ਮੈਂ ਦੁਨੀਆ ਦੇਖੀ ਆ, ਮੈਂ ਇਹ ਚੀਜ਼ ਤੇ ਤਾਂ ਬੋਲ ਰਿਹਾ। ਕਿਸੇ ਦਾ ਜਵਾਕ ਪਾਉਂਦਾ, ਉਹਨੂੰ ਕਿਉਂ ਕੰਪੇਅਰ ਕਰਦੇ ਹੋ ਆਪਦੇ ਜਵਾਕ ਨਾਲ? ਉਹਨੇ ਇੰਨੇ ਪਾਤੇ, ਉਹਨੇ ਇੰਨੇ ਪਾਤੇ ਘਰੇ, ਤੇ ਉਹਨੇ ਗਲਤ ਕਦਮ ਹੀ ਚੱਕਣਾ ਜਵਾਕ ਨੇ ਇੱਥੇ, ਹੋਰ ਕੀ ਕਰੂਗਾ? ਗਲਤ ਰਾਹਾਂ ਤੇ ਜਾਊਗਾ।
ਇਹਨਾਂ ਚੀਜ਼ਾਂ ਤੇ ਸੋਚਣ ਦੀ ਲੋੜ ਆ ਤੁਹਾਨੂੰ। ਆ ਕੱਲੀ ਕੱਲੀ ਵੀਡੀਓ, ਠੀਕ ਆ। ਹੁਣ ਕੀ ਚੱਲਦਾ? ਆ ਧੰਦਾ ਚੱਲਦਾ, ਇੰਨੇ ਪੈਸੇ ਕਮਾਉਣੇ ਆ, ਇੰਨੇ ਆਹ, ਇਹ ਸਾਰੀਆਂ ਕੈਨੇਡਾ ਦੀਆਂ ਸਾਈਟਾਂ ਦੀਆਂ ਜਿਹੜੀਆਂ ਨਾਨ ਵੈਰੀਫਾਈਡ ਨੇਗੀਆਂ ਚੀਜ਼ਾਂ ਇਦਾਂ ਚੱਲਦੀਆਂ। ਤੇ ਆਪਣੇ ਵਾਲਿਆਂ ਨੂੰ ਵੀ ਬੇਨਤੀ ਆ, ਇਹਦੇ ਵਿੱਚ 20% ਮੈਂ ਇਹੋ ਜਿਹੇ ਬੰਦੇ, ਠੀਕ ਆ ਨਾ, ਉਹ ਕਰੇ ਅਸੀਂ ਸਾਡੀ ਟੀਮ ਨੇ ਸਪੈਸ਼ਲ ਖਰਚਾ ਕਰਕੇ ਇਹ ਚੀਜ਼ ਨੂੰ ਵੀ ਹਾਂ ਕਿੰਨੇ ਪਰਸੈਂਟ ਸਹੀ ਆ। ਮੈਂ ਚੱਕ ਕੇ ਵੀਡੀਓ ਪਾ ਦਿਆਂ, ਕੱਲ੍ਹ ਨੂੰ ਮੇਰੇ ਤੇ ਕੋਈ ਐਕਸ਼ਨ ਆ ਜੇ ਵੀ ਹਾਂ ਤੂੰ ਝੂਠ ਮਾਰਦਾ, ਠੀਕ ਆ, ਆਹ ਚੀਜ਼ ਤਾਂ ਇਦਾਂ, ਇਹ ਤਾਂ ਫੇਕ ਨੇ, ਇਹ ਤਾਂ ਨਾਨ ਵੈਰੀਫਾਈਡ ਫੋਟੋਆਂ ਨੇਗੀਆਂ ਜਿਹਦੇ ਵਿੱਚ ਆਪਣੀਆਂ ਕੁੜੀਆਂ ਇਨਵੋਲਵ ਸੀਗੀਆਂ 95%, ਠੀਕ ਆ। ਮੈਂ 20% ਘਟਾਤੀਆਂ, ਠੀਕ ਹੈ ਨਾ, 15% ਵੀ ਹਾਂ 20% ਫਰਾਡ ਆ ਤੇ 80% ਸਹੀ ਆ ਇਹ ਚੀਜ਼ਾਂ। ਤੇ ਜਿਹੜਾ ਨੇ ਲੈਣਾ ਘੰਟੇ ਘੰਟੇ ਦਾ 250-250, 300-300 ਡਾਲਰ, ਇੰਨੀ ਮਹਿੰਗੀ ਦਿਹਾੜੀ ਉਹਨਾਂ ਦੀ ਪੈਂਦੀ ਆ, ਉਹਨਾਂ ਤੇ ਕੋਠੀਆਂ ਹੀ ਪਾਉਣੀਆਂ। ਮੇਰਾ ਕੋਈ ਮਕਸਦ ਹੈ, ਠੀਕ ਆ, ਹੋ ਸਕਦਾ ਮੇਰੀ ਵੀ ਕੋਈ ਦੂਰ ਦੀ ਭੈਣ ਇੱਥੇ ਹੋਵੇ, ਸਾਰੀਆਂ ਮੇਰੀਆਂ ਹੀ ਭੈਣਾਂ ਨੇ, ਠੀਕ ਹੈ ਇੱਥੇ, ਪਰ ਜਿਹੜੀਆਂ ਕੁੜੀਆਂ ਗਲਤ ਨੇਗੀਆਂ ਉਹਨਾਂ ਨੂੰ ਘਰੇ ਅੰਨੇ ਵਾਹ ਪੈਸੇ ਪਾਉਂਦੀਆਂ, ਕੋਈ ਉਹਨਾਂ ਨੂੰ ਨਾ ਕ੍ਰੈਡਿਟ ਦੇਣ ਦੀ ਲੋੜ ਨਹੀਂ ਵੀ ਤੁਸੀਂ ਆਪਦੇ ਜਵਾਕ ਨੂੰ ਉਹਦੇ ਜਵਾਕ ਮਗਰ ਲੱਗ ਕੇ ਤੇ ਉਹਨੇ ਇੰਨੇ ਪੈਸੇ ਪਾਤੇ, ਉਹਨੇ ਇੰਨੇ ਕੋਠੀਆਂ ਖੜੀਆਂ ਕਰਤੀਆਂ ਦਿਨਾਂ 'ਚ, ਤੇ ਵੀ ਤੂੰ ਕਿਉਂ ਨਹੀਂ ਕੁਛ ਕਰਦਾ। ਪ੍ਰੈਸ਼ਰ ਪਾਉਣ ਦੀ ਲੋੜ ਨਹੀਂ, ਠੀਕ ਹੈ ਨਾ। ਉਹਨੇ ਫਿਰ ਬੰਦੂਕ ਹੀ ਚੱਕਣੀ ਆ, ਅਗਨੀ ਯੰਤਰ ਹੀ ਚੱਕਣੇ ਆ। ਆਪਦੇ ਜਵਾਕ ਨੂੰ ਤੁਸੀਂ ਗਲਤ ਰਾਹ ਤੇ ਪਾਉਣ ਦੇ ਤੁਸੀਂ ਦੋਸ਼ੀ ਹੋ ਇੱਥੇ ਬੈਠੇ ਜਿਹੜੇ ਪ੍ਰੈਸ਼ਰ ਪਾਉਣੇ ਹੋ, ਠੀਕ ਆ। ਮੁੰਡੇ ਵੀ ਬਹੁਤ ਗਲਤ ਨੇ ਇੱਥੇ, ਨਸ਼ੇ ਪੱਤਿਆਂ 'ਚ ਪੈ ਜਾਂਦੇ, ਜਿਹੜੇ ਜਮੀ ਘਰਦਿਆਂ ਦੀ ਸਾਰ ਨਹੀਂ ਲੈਂਦੇ ਮੁੜ ਕੇ, ਉਹਨਾਂ ਨੂੰ ਮੈਂ ਸਪੋਰਟ ਨਹੀਂ ਕਰ ਰਿਹਾ, ਠੀਕ ਆ। ਮੈਂ ਸਿਰਫ ਉਹਨਾਂ ਨੂੰ ਕਰ ਰਿਹਾ ਜਿਹੜੇ ਵੀ ਹਾਂ ਇੱਥੇ ਸਟਰਗਲ ਕਰ ਰਹੇ ਨੇ, ਦਿਨ ਰਾਤ ਆਪਦੀ ਰੋਟੀ ਦੇ ਲਾਲੇ ਪਏ ਨੇ ਕੰਮ ਧੰਦੇ 'ਚ। ਤੇ ਜਿਹੜੇ ਨੂੰ ਉੱਤੋਂ ਜਦੋਂ ਘਰੇ ਆਪਦਾ ਇੱਕ ਘਰ ਹੀ ਹੁੰਦਾ ਜਿੱਥੇ ਫੋਨ ਲਾ ਕੇ ਬੰਦੇ ਨੂੰ ਸ਼ਾਂਤੀ ਆਉਂਦੀ ਆ ਤੇ ਗੱਲਾਂ ਕਰਦਾ ਵੀ ਮੇਰਾ ਦੁੱਖ ਸੁੱਖ ਮੇਰਾ ਮਾਂ ਪਿਓ ਸੁਣੇ, ਤੇ ਮੂਹਰੋਂ ਉਹ ਹੋਰ ਸੁਣਾਉਣ ਲੱਗ ਜਾਂਦੇ ਆ, ਫਲਾਨੇ ਦੇ ਮੁੰਡੇ ਨੇ ਤਾਂ ਕੋਠੀਆਂ ਪਾਤੀਆਂ ਮਹਿਲ ਸੱਤ ਤੇ, ਤੇ ਫਲਾਨੇ ਦੀ ਕੁੜੀ ਨੇ ਤਾਂ ਇੰਨੇ ਪੈਸੇ ਪਾਤੇ। ਤੁਹਾਡਾ ਖੋਪੜੀ ਕਦੋਂ ਕੰਮ ਕਰੂਗੀ? ਤੁਹਾਡਾ ਜਵਾਕ ਨੂੰ ਤੁਹਾਡੀ ਲੋੜ ਆ ਹੁਣ ਦੇ ਟਾਈਮ। ਉਹ ਫੋਨ ਕਰਦਾ ਥੱਕਿਆ ਟੁੱਟਿਆ ਮਰਿਆ ਹਾਰਿਆ ਹੋਇਆ ਚਾਰੇ ਪਾਸਿਓਂ, ਕਿਸੇ ਨੇ ਉਹਦੇ ਪੈਸੇ ਮਾਰ ਲਏ, ਕਿਸੇ ਨੇ ਕੀ ਕਰਤਾ, ਹਰਾਸ ਹੋਇਆ। ਜਿਹੜੇ ਇੱਥੇ ਬੁੱਝ ਆਉਂਦੇ ਆ ਨਾ, ਬੁੱਝ ਘੁੰਮਣ ਫਿਰਨ ਆਉਂਦੇ ਆ, ਜਿਹਦੇ ਵਿੱਚ 70% ਤੁਹਾਡੇ ਤੇ ਆ ਕੇ ਕਹਿੰਦੇ ਨਾ ਅਸੀਂ ਕੈਨੇਡਾ ਦੇ ਵਿੱਚ ਕਾਰੋਬਾਰ ਇੰਟਰਵਿਊਆਂ ਦਿੰਦੇ ਨੇਗੇ, ਉਹਨਾਂ ਨੇ ਤੁਹਾਡੇ ਜਵਾਕਾਂ ਦੇ ਪੈਸੇ ਮਾਰੇ ਹੁੰਦੇ ਆ, ਤੁਹਾਡੇ ਜਵਾਕਾਂ ਦਾ ਮਾਨਸਿਕ ਸ਼ੋਸ਼ਣ ਕਰਦੇ ਨੇ ਇੱਥੇ। ਇੱਥੇ ਆ ਕੇ ਜਿਨ੍ਹਾਂ ਨੂੰ ਮੁਰਗੇ ਬਣਾ ਬਣਾ ਦਿੰਦੇ ਹੋ ਨਾ ਤੁਸੀਂ ਵੀ ਬਾਹਰੋਂ ਆਇਆ, ਉਹਨਾਂ ਨੇ ਤੁਹਾਡੇ ਜਵਾਕਾਂ ਦਾ ਸ਼ੋਸ਼ਣ ਕੀਤਾ ਹੁੰਦਾ ਇੱਥੇ। ਕਦੋਂ ਸਮਝੋਗੇ ਇਹ ਚੀਜ਼ਾਂ ਨੂੰ? ਆਪਦੇ ਜਵਾਕ ਤੇ ਪ੍ਰੈਸ਼ਰ ਪਾਉਣਾ ਬੰਦ ਕਰੋ। ਤੇ ਨਾਲ ਮੈਂ ਦੋ ਟੌਪਿਕ ਕਵਰ ਕੀਤੇ ਨੇ ਤਾਂ ਕਿ ਲੋਕ ਆਹ ਚੀਜ਼ ਨੂੰ ਵੀ ਸੁਣਨ, ਕਿਉਂਕਿ ਤੁਹਾਨੂੰ ਸਵਾਦ ਪੈ ਗਿਆ ਗਲਤ ਚੀਜ਼ਾਂ ਦੇਖਣ ਦਾ। ਮੈਂ ਆਪਦੀ ਗੱਲ ਰੱਖਣ ਲਈ ਨਾ ਦੋ ਟੌਪਿਕ ਚੂਜ਼ ਕੀਤੇ ਨੇ। ਤੁਹਾਨੂੰ ਮਸਾਲਾ ਚਾਹੀਦਾ ਹਰ ਵੇਲੇ, ਸਹੀ ਗੱਲ ਤੁਹਾਨੂੰ ਸੁਣਨ 'ਚ ਨਹੀਂ ਚੰਗੀ ਲੱਗਦੀ ਜੇ ਸਿੱਧੀ ਬੋਲਾਂਗੇ।
ਹੁਣ ਦੋਨੇ ਟੌਪਿਕਾਂ 'ਚੋਂ ਦੇਖਦੇ ਆ ਕਿੰਨੇ ਕੁ ਸਹੀ ਉਤਰਦੇ ਹੋ। ਆਪਦੇ ਜਵਾਕਾਂ ਨੂੰ ਫੋਨ ਲਾ ਕੇ ਕਹੋ, ਕੋਈ ਨਾ ਪੁੱਤ, ਕੋਈ ਚੱਕਰ ਨਹੀਂ, ਮਾੜਾ ਟਾਈਮ ਚੱਲਦਾ, ਨੋ ਪ੍ਰੋਬਲਮ, ਸਾਰਿਆਂ ਤੇ ਚੱਲਦਾ ਰਹਿੰਦਾਗਾ। ਹੈਂ, ਆਇਆ ਇਹ ਟਾਈਮ, ਦਿਨ ਉਹ ਨਹੀਂ ਰਹੇ ਤਾਂ ਦਿਨ ਆਹ ਵੀ ਨਹੀਂ ਰਹਿਣੇ, ਚੱਲ ਜਾਣਾ, ਠੀਕ ਹੈ ਨਾ। ਅੱਜ ਇਮੀਗ੍ਰੇਸ਼ਨ ਵਾਲੇ ਧੱਕਾ ਕਰ ਰਹੇ ਨੇ ਤੁਹਾਡੇ ਜਵਾਕਾਂ ਦਾ, ਠੀਕ ਹੈ ਨਾ। ਪੈਸੇ ਲੈ ਕੇ ਆਏ, ਉਹਨਾਂ ਦੇ ਹੱਥ ਵੱਢ ਲਏ, ਉਹਨਾਂ ਦੀ ਜਵਾਨੀ ਇੱਥੇ ਕੰਮਾਂ 'ਚ ਗਾਲਤੀ। 2 ਸਾਲ ਬਾਅਦ PNP ਕਹਿੰਦਾ ਰਿਜੈਕਟ ਹੋ ਗਈ। ਜਦੋਂ ਬੰਦਾ ਸਾਲ ਡੇਢ ਸਾਲ ਵੇਟ ਕਰਦਾ ਤੇ ਦੂਆ ਕਹਿੰਦਾ ਦੁਬਾਰੇ ਫਾਈਲ ਲਾ ਦਿਓ ਜਦੋਂ ਪਰਮਿਟ ਮੁੱਕ ਗਿਆ। ਇਹਨਾਂ ਦਾ ਬੇੜਾ ਵਹਿ ਜੇ, ਦੇਣੀਆਂ ਪੈਣੀਆਂ। ਅੱਜ ਕਹਿਣਾ ਕੈਮਰੇ ਤੇ ਆ, ਟਰੰਪ ਵਰਗਿਆਂ ਨੇ ਅੱਤ ਚੱਕੀ ਸੀ, ਅੱਤ ਖੁਦਾ ਦਾ ਬੈਰ ਹੁੰਦਾ, ਉਹ ਚੱਕ ਐਪਸਟੀਨ ਫਾਈਲਾਂ ਖੁੱਲੀਆਂ, ਕੀ ਸਾਹਮਣੇ ਆਇਆ ਦੁਨੀਆ ਦੇ। ਪੰਜਾਬ ਉਜਾੜਨ ਵਾਲੇ ਨਾਲੇ ਤੁਹਾਨੂੰ ਵੀ ਕਹਿਣਾ, ਤੁਸੀਂ ਵੀ ਦੱਲਿਓ ਬਹੁਤ ਸੁਣਦੇ ਹੋ, ਹੁਣ ਸੁਣ ਲਓ। ਮੈਨੂੰ ਵੀ ਧਮਕੀਆਂ ਆਈਆਂ ਸੀ, ਤੇਰੀਆਂ ਵੀਡੀਓ ਵਾਇਰਲ ਕਰਦੇ ਆ, ਆਹ ਕਰਦੇ ਆ, ਵਾਹ ਕਰਦੇ ਆ। ਕਰੋ ਭੈਣ ਚੋਦ, ਕੱਲ ਕਰਦੇ ਹੋ, ਅੱਜ ਕਰੋ, ਠੀਕ ਹੈ, ਬੋਲਾਂਗੇ। ਪੰਜਾਬ ਉਜਾੜਨ ਵਾਲੇ ਖੁਦ ਹੀ ਉਜੜ ਗਏ। ਪੰਜਾਬ ਗੁਰਾਂ ਦੀ ਕਿਰਪਾ ਦੇ ਨਾਲ ਵਸਦਾ ਹੈ, ਇਹ ਵਸਦਾ ਰਹਿਣਾ। ਤੁਸੀਂ ਅੱਜ ਜਿਹੜੀਆਂ ਤੁੱਛ ਹਰਕਤਾਂ ਤੇ ਆਏ ਹੋ ਨਾ, ਬੱਚੇ ਸਿੱਖਾਂ ਦੇ ਟਾਰਗੇਟ ਕਰਦੇ ਹੋ, ਇਹਨਾਂ ਨੂੰ ਪੱਗਾਂ ਵਾਲਿਆਂ ਨੂੰ ਕ੍ਰਾਈਮ ਦੇ ਵਿੱਚ ਧੱਕ ਰਹੇ ਹੋ। ਜਿਹੜਾ ਨੇ ਗਜਨੀ ਦੇ ਬਾਜ਼ਾਰ ਚੋਂ ਬਚਾ ਕੇ ਲਿਆਂਦੀਆਂ ਨਾ ਤੁਹਾਡੀਆਂ, ਤੇ ਉਹ ਅੱਜ ਗਜਨੀ ਦੇ ਬਾਜ਼ਾਰ 'ਚ ਤੁਸੀਂ ਟਕੇ ਟਕੇ ਤੇ ਵਿਕਣ ਲਾਤੀਆਂ। ਹਾਲਾਂਕਿ ਇਹਦੇ ਵਿੱਚ ਤੁਹਾਡਾ ਮੈਂ ਦੋਸ਼ ਨਹੀਂ ਮੰਨਦਾ, ਜਿਹੜੀਆਂ ਸ਼ੌਂਕ ਨੂੰ ਕਰ ਰਹੀਆਂ ਇਹ ਕੰਮ। ਕੋਈ ਇੰਨਾ ਅੰਨਾ ਨਹੀਂ ਹੁੰਦਾ ਜਿਹੜਾ ਇਦਾਂ ਹੀ ਜਾ ਕੇ ਕਿਸੇ ਦੇ ਥੱਲੇ ਪੈ ਜਾਂਦਾ, ਨਾਲੇ ਖੋਲ੍ਹਦੀਆਂ ਥਾਂ ਥਾਂ। ਤੁਹਾਨੂੰ ਜਦੋਂ ਵੀਡੀਓ ਕਾਲ ਕਰਦੀਆਂ ਨਾ, ਵਿੱਚ ਜਿਹੜੀਆਂ ਚੰਗੀਆਂ ਬਣਦੀਆਂ, ਹੁਣ ਸਾਰੀਆਂ ਦਾ ਨਹੀਂ ਮੈਂ ਕਹਿੰਦਾ, ਆ ਕੰਧਾਂ ਇੱਕੋ ਜਿਹੀਆਂ ਹੁੰਦੀਆਂ, ਨਾਲ ਪਿਆ ਹੁੰਦਾ ਬੰਦਾ ਐਂ ਕਰਕੇ ਵੀਡੀਓ ਕਾਲ ਨਾ ਕੋਲੋਂ ਕਲੋਜ਼ ਕੈਮਰਾ ਕਰਕੇ ਐਂ ਐਂ ਕਰਕੇ, ਹਾਂ ਕਿਵੇਂ ਆ ਫਲਾਨਾ ਧਮਕਾ। ਧਿਆਨ ਨਾਲ ਸੁਣ ਲਿਓ ਸਾਰੀਆਂ ਗੱਲਾਂ, ਠੀਕ ਆ, ਕੌੜੀਆਂ ਨੇ, ਪੂਰਾ ਤੱਤਾ ਹੋ ਕੇ ਬੋਲਿਆ। ਐਦਾਂ ਹੀ ਬੋਲਾਂਗੇ, ਬੇਸ਼ੱਕ ਸਾਲਾ ਅਗਨੀ ਜੰਤਰ ਲੰਘ ਜੇ ਵਿੱਚ ਦੀ, ਪਰ ਕਦੇ ਤਾਂ ਸਾਲੀਆਂ ਅੱਜ ਤੋਂ 10 ਸਾਲ ਨੂੰ, 15 ਸਾਲਾਂ ਨੂੰ, 20 ਸਾਲ ਨੂੰ ਤੁਹਾਨੂੰ ਇਹ ਗੱਲਾਂ ਸਮਝ ਚ ਆਉਣਗੀਆਂ। 2000 ਦੇ ਦਹਾਕੇ ਤੋਂ ਇਹ ਚੀਜ਼ ਤੇ ਨਾ ਸਰਚ ਕਰ ਲਿਓ, ਹੈਂ, 95, 2000 ਤੋਂ 2008, ਉਹ ਟਾਈਮਾਂ ਦੇ ਵਿੱਚ ਇਹ ਕੰਮ ਸੀ ਜਿਹੜਾ ਮੁਸਲਮਾਨ ਕਰਦੇ ਸੀਗੇ, ਤੇ ਅੱਜ ਤੁਹਾਡੇ ਬੱਚੇ ਕਰ ਰਹੇ ਨੇ। ਕਿਉਂ? ਇਹਦੇ ਬੈਕ ਤੇ ਸਹਿ ਕਿਹਦੀ ਹੈ? ਹੁਣ ਬੇਨਤੀ ਆ ਪੋਡਕਾਸਟ ਵਾਲਿਆਂ ਨੂੰ, ਠੀਕ ਆ, ਇਹ ਤੇ ਕੰਮ ਕਰਨ ਦੀ, ਜਿਹੜੇ ਇਹਨਾਂ ਤੇ ਰਿਸਰਚਾਂ ਕਰਦੇ ਨੇਗੇ, ਇਹਨਾਂ ਤੇ ਕੱਢ ਕੇ ਲਿਆਓ ਚੀਜ਼ਾਂ। ਕਿਉਂ ਤੁਹਾਡੇ ਬੱਚੇ ਇਹਨਾਂ ਚੀਜ਼ਾਂ ਦੇ ਵਿੱਚ ਇਨਵੋਲਵ ਹੋ ਰਹੇ ਨੇ? ਕੀ ਕੈਨੇਡਾ ਸਰਕਾਰ ਇਹ ਤੇ ਐਕਸ਼ਨ ਲਊਗੀ? 10,000 ਤੋਂ ਵੱਧ ਮੈਂ ਬੋਲਤਾ ਲੈ, ਵੱਧ ਨਿਕਲਣੇ ਘੱਟ ਨਹੀਂ ਨਿਕਲਣੇ। ਨੈਕਸਸ ਹੈ ਇਹਨਾਂ ਦਾ, ਜਿਹੜੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਜਾਂ ਔਨ the ground ਕੰਮ ਕਰ ਰਹੇ ਨੇ। ਕਰੋਗੇ ਕੰਮ ਇਹ ਤੇ? ਨਹੀਂ ਕਰਨਾ, ਇਹਨਾਂ ਨੇ ਛਿੱਕੂ ਕਰਨਾਗਾ, ਤੁਹਾਨੂੰ ਆਪ ਨੂੰ ਹੀ ਦੇਖਣਾ ਪੈਣਾਗਾ। ਕਦੇ ਵੀ ਗਲਤ ਰਾਹ ਨਾ ਚੁਣੋ। ਤੁਹਾਨੂੰ ਬਹੁਤ ਸਾਰੀਆਂ ਆਫਰਾਂ ਦਿੱਤੀਆਂ ਜਾਣਗੀਆਂ। ਇਹਨਾਂ ਦੀ ਨਿਗਾਹ ਹੁੰਦੀ ਆ ਹਰ ਇੱਕ ਬੰਦੇ ਤੇ, ਹਰ ਇੱਕ ਬੰਦੇ ਤੇ। ਤੁਹਾਡੇ ਤੋਂ ਦੋ ਕਦਮ ਦੂਰ ਨੇਗੇ ਇਹ, ਜਿਹੜੇ ਤੁਹਾਡੇ ਬੈਕ ਤੇ ਸਹਿ ਦੇਣ ਵਾਲੇ ਨੇਗੇ, ਦੋ ਕਦਮ ਦੂਰ ਨੇਗੇ ਵੀ ਤੈਨੂੰ ਕੀ ਚਾਹੀਦਾ, ਤੈਨੂੰ ਕੁੜੀਆਂ ਪਸੰਦ ਆ, ਤੈਨੂੰ ਪੈਸਾ ਪਸੰਦ ਆ, ਤੈਨੂੰ ਸਟੇਟਸ ਪਸੰਦ ਆ, ਤੈਨੂੰ ਹਰ ਇੱਕ ਚੀਜ਼ ਪ੍ਰੋਵਾਈਡ ਕਰਨਗੇ।
ਜਾਂ ਤਾਂ ਉਹ ਬਾਬੇ ਤੇ ਭਰੋਸਾ ਰੱਖ ਲਓ, ਠੀਕ ਆ, ਤੁਹਾਡੇ ਸਾਰੇ ਕਾਰਜ ਰਾਸ ਹੋਣਗੇ। ਮੈਂ ਲਿਖ ਕੇ ਦਿੰਨਾ ਇੱਥੇ ਅੱਜ ਕੱਲੀ ਕੱਲੀ ਚੀਜ਼। ਮੈਂ ਹਾਰਡ ਤੋਂ ਹਾਰਡ ਟਾਈਮ ਦੇਖ ਲਿਆ, ਮੇਰੇ ਨਾਲ ਖੜਾ ਹਰ ਟਾਈਮ, ਮੇਰਾ ਸਾਥ ਦਿੱਤਾ ਆ ਬਾਬੇ ਨੇ, ਠੀਕ ਆ। ਤੁਸੀਂ ਜਿਹਨੂੰ ਵੀ ਮੰਨਦੇ ਹੋ, ਅੱਲਾ, ਰਾਮ, ਵਾਹਿਗੁਰੂ, ਤੁਹਾਨੂੰ ਰੱਬ ਦਾ ਵਾਸਤਾ ਓਏ, ਤੁਸੀਂ ਇਹ ਕੰਮ 'ਚ ਨਾ ਪਾਓ, ਦੋ ਨੰਬਰ 'ਚ ਗਲਤ ਨਾ ਉਹ ਕਰੋ। ਜਿਹੜੀਆਂ ਅੱਜ ਧੰਦੇ ਕਰ ਰਹੀਆਂ ਇੱਥੇ, ਜਦੋਂ ਉਹਨਾਂ ਦੇ ਘਰ ਵਸ ਜਾਣਗੇ, ਤੁਹਾਨੂੰ ਕੀ ਲੱਗਦਾ? ਹੱਥ ਬੰਨ੍ਹ ਕੇ ਬੇਨਤੀ ਆ, ਨਿਕਲ ਜੋ ਇਹ ਕੰਮ ਦੇ ਵਿੱਚੋਂ, ਬਚ ਜੋ। ਜਿਹੜੇ ਧੁੱਸ ਗਏ ਉਹ ਚੀਜ਼ ਨਹੀਂ ਆ ਸਕਦੇ ਬਾਹਰ ਇਹਨਾਂ ਚੀਜ਼ਾਂ ਚੋਂ। ਤੁਹਾਨੂੰ ਪਤਾ ਵੀ ਨਹੀਂ ਲੱਗਦਾ ਤੁਸੀਂ ਕਦੋਂ ਇਹਨਾਂ ਦੇ ਚੁੰਗਲ ਦੇ ਵਿੱਚ ਫਸ ਗਏ। ਤੁਹਾਨੂੰ ਸੁੱਖ ਸਹੂਲਤਾਂ ਦੇਣ ਦੇ ਨਾਲ ਨਾਲ ਹਰ ਇੱਕ ਤੁਹਾਡਾ ਐਵੀਡੈਂਸ ਉਹਨਾਂ ਕੋਲੇ ਆ। ਕਦੇ ਐਂ ਨਾ ਸੋਚ ਲਿਓ ਵੀ ਅਸੀਂ ਇਹਨਾਂ ਤੋਂ ਬਾਹਰ ਹੋ ਜਾਂਗੇ ਇਹਨਾਂ ਕੰਮਾਂ 'ਚ ਆ ਕੇ। ਤੁਹਾਨੂੰ ਲਗਜ਼ਰੀ ਲਾਈਫ ਦੇਣ ਤੱਕ ਜੇ ਉਹਨਾਂ ਦਾ ਕੋਈ ਮਤਲਬ ਆ, ਤਾਂ ਪਾਗਲ ਨਹੀਂ ਤੁਹਾਨੂੰ ਕਿਸੇ ਗੱਲ ਤੋਂ ਹੀ ਦੇ ਰਹੇ ਨੇ। ਅੱਜ ਇਹ ਠੋਕ ਕੇ ਬੋਲ ਰਿਹਾ, ਠੀਕ ਆ, ਤੇ ਮੈਂ ਵੀ ਨਾ ਇੱਕ ਤਰ੍ਹਾਂ ਆਪਦੀ ਜ਼ਿੰਦਗੀ ਤੋਂ ਇੱਕ ਸਾਈਡ ਤੇ ਆਹ ਚੀਜ਼ ਨੂੰ ਕਿਨਾਰਾ ਮੰਨ ਕੇ ਚੱਲਿਆ ਵੀ ਹਾਂ, ਮੇਰੇ ਨਾਲ ਕੁਝ ਵੀ ਹੋ ਸਕਦਾ ਜੇ ਇਦਾਂ ਬੋਲਿਆ। ਇਹ ਚੀਜ਼ ਦੇ ਕੌਨਸੀਕੁਐਂਸਸ ਨੂੰ ਮੈਂ ਲੈ ਕੇ ਤੁਰਿਆ। ਜਾਂ ਆਪਦਾ ਮੇਰੇ ਸਾਲਿਓ ਨਾਂ ਚੇਂਜ ਕਰਾ ਕੇ ਆਓ ਇਹ ਕੰਮ ਦੇ ਵਿੱਚ, ਸਿੰਘਾਂ ਦਾ ਨਾਂ ਬਦਨਾਮ ਨਾ ਕਰੋ। ਤੁਹਾਡੀਆਂ ਕੁਰਬਾਨੀਆਂ ਬਹੁਤ ਵੱਡੀਆਂ ਨੇਗੀਆਂ। ਬਾਕੀ ਇੰਨੀ ਗੱਲ ਕਰਨੀ ਸੀਗੀ, ਖਿਮਾ ਦਾ ਜਾਚਕ ਆਂ, ਹਰ ਇੱਕ ਚੀਜ਼ ਨਾਲ ਲਾਊਂਗਾ, ਠੀਕ ਆ, ਤੇ ਫਿਕਰ ਨਾ ਕਰਿਓ। ਤੇ ਕਿਸੇ ਚੀਜ਼ ਦਾ ਵੀ ਅਸੀਂ ਕਿਸੇ ਦੀ ਆਇਡੈਂਟੀਟੀ ਰਿਵੀਲ ਕਰਤੀ ਨਾ, ਪੂਰੀ ਹਾਈਡ ਰੱਖੀ ਜਾਊ ਹਰ ਇੱਕ ਚੀਜ਼, ਤੁਹਾਡੇ ਸਾਹਮਣੇ ਸਬੂਤ ਵੀ ਦਿੱਤਾ ਜਾਊ ਇਹ ਚੀਜ਼ ਦਾ। ਹੁਣ ਫੈਸਲਾ ਤੁਹਾਡੇ ਤੇ ਹੋਣਾ, ਤੁਸੀਂ ਇਹ ਚੀਜ਼ ਨੂੰ ਕਿਵੇਂ ਲੈਣਾਗਾ, ਜਾਂ ਇਹ ਲੈਣਾ ਵੀ ਇਦਾਂ ਬੋਲ ਗਿਆ, ਉਦਾਂ ਬੋਲ ਗਿਆ, ਸਾਡੀ ਕੁੜੀ ਉੱਥੇ ਆ, ਸਾਡਾ ਮੁੰਡਾ ਉੱਥੇ ਆ, ਉਵੇਂ ਤੁਹਾਡੇ ਤੇ ਆ, ਜਾਂ ਬੰਦਿਆਂ ਵਾਂਗੂ ਇਹ ਚੀਜ਼ ਤੇ ਕੰਮ ਕਰਨਾ, ਹਾਂ ਵੀ ਕਿਉਂ ਇਹ ਚੀਜ਼ਾਂ ਹੋ ਰਹੀਆਂ ਗੀਆਂ, ਕੌਣ ਇਹਦੇ ਬੈਕ ਤੇ ਆ, ਕਿਹਦੀ ਸਹਿ ਤੇ ਹੋ ਰਹੀਆਂ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ। ਸਤਿ ਸ੍ਰੀ ਅਕਾਲ, ਜਿਉਂਦੇ ਵਸਦੇ ਰਹੋ ਤੇ ਮੇਰੀਆਂ ਗੱਲਾਂ ਤੇ ਅਮਲ ਕਰਿਓ। ਬਾਕੀ ਲਾਈਵ ਆ ਕੇ ਆਪਾਂ ਹਰ ਸ਼ਨੀਵਾਰ ਜਾਂ ਸ਼ੁੱਕਰਵਾਰ ਨੂੰ ਮੈਂ ਟਾਈਮ ਬੰਨ੍ਹਦਾ, ਹਰ ਇੱਕ ਮੁੱਦੇ ਤੇ ਗੱਲ ਕਰਦੇ ਰਹਾਂਗੇ YouTube ਤੇ। ਧੰਨਵਾਦ ਜੀ।